ਰਾਤ ਦੇ ਹਨੇਰੇ ਵਿੱਚ ਘਰ ਦੀ ਦੀਵਾਰ ਟੱਪ ਕੇ ਘਰ ਵਿੱਚ ਦਾਖਲ ਹੋ ਰਹੇ ਕਿਸੇ ਅਣਪਛਾਤੇ ਦੀਆਂ ਸੀ.ਸੀ.ਟੀਵੀ ਵਿੱਚ ਕੈਦ ਤਸਵੀਰਾਂ ਮੁਕੇਰੀਆਂ ਦੇ ਪਿੰਡ ਨੰਗਲ ਬਿਹਾਲਾਂ ਦੀਆਂ ਹਨ, ਜਿੱਥੇ ਬੀਤੀ ਰਾਤ ਦੋ ਘਰਾਂ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਲੱਖਾਂ ਦੇ ਸੋਨੇ ਦੇ ਗਹਿਣੇ ਅਤੇ ਨਕਦੀ ਚੁਰਾ ਕੇ ਚੋਰ ਰਫੂ ਚੱਕਰ ਹੋ ਗਏ। ਚੋਰੀ ਦੀ ਵਾਰਦਾਤ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਘਰ ਮਾਲਕ ਸ਼ੰਮੀ ਕੁਮਾਰੀ ਨੇ ਦੱਸਿਆ ਕਿ ਚੋਰ ਉਹਨਾਂ ਦੇ ਘਰ ਦੀ ਪਿਛਲੀ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਅਤੇ ਅਲਮਾਰੀ ਵਿੱਚ ਰੱਖੇ ਵੱਡੀ ਮਾਤਰਾ ਵਿੱਚ ਸੋਨੇ ਦੇ ਗਹਿਣੇ ਅਤੇ ਨਕਦੀ ਚੁਰਾ ਕੇ ਲੈ ਗਏ। ਉਹਨਾਂ ਦੱਸਿਆ ਕਿ ਇਹਨਾਂ ਗਹਿਣਿਆਂ ਵਿੱਚ ਉਹਨਾਂ ਦੀ ਬੇਟੀ ਦੇ ਗਹਿਣੇ ਵੀ ਮੌਜੂਦ ਸਨ, ਜਿਸ ਦੀ ਸ਼ਾਦੀ ਕੁਝ ਸਮਾਂ ਪਹਿਲੇ ਹੋਈ ਸੀ। ਇਸੇ ਤਰ੍ਹਾਂ ਇੱਕ ਹੋਰ ਘਰ ਵਿੱਚ ਚੋਰਾਂ ਦੇ ਸ਼ਿਕਾਰ ਹੋਏ ਘਰ ਮਾਲਕ ਸੁਖਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਘਰ ਦੀ ਵੀ ਚੋਰ ਖਿੜਕੀ ਤੋੜ ਕੇ ਘਰ ਅੰਦਰ ਦਾਖਲ ਹੋਏ। ਉਸ ਵਕਤ ਉਹ ਪਰਿਵਾਰ ਸਮੇਤ ਦੂਜੇ ਕਮਰੇ ਵਿੱਚ ਸੁੱਤੇ ਪਏ ਸਨ। ਜਦੋਂ ਉਹਨਾਂ ਨੇ ਉੱਠ ਕੇ ਦੇਖਿਆ ਤਾਂ ਘਰ ਦੇ ਹਾਲਾਤ ਦੇਖ ਉਹਨਾਂ ਦੇ ਹੋਸ਼ ਉੱਡ ਗਏ। ਮੇਨ ਦਰਵਾਜ਼ਾ ਖੁੱਲ੍ਹਾ ਸੀ, ਸਟੋਰ ਰੂਮ ਵਿੱਚ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਗਾਇਬ ਸੀ। ਉਹਨਾਂ ਦੱਸਿਆ ਕਿ ਇਸ ਦੀ ਸੂਚਨਾ ਹਾਜੀਪੁਰ ਥਾਣੇ ਦੇ ਦਿੱਤੀ ਗਈ, ਜਿਸ ਤੇ ਐਸਐਚਓ ਪੰਕਜ ਕੁਮਾਰ ਮੌਕੇ ਦਾ ਦੌਰਾ ਕਰ ਉਹਨਾਂ ਵੱਲੋਂ ਬੁਲਾਈ ਗਈ ਫੋਰੈਂਸਿਕ ਟੀਮ ਅਤੇ ਡਾਗ ਸਕੁਐਡ ਦੀਆਂ ਟੀਮਾਂ ਵੱਲੋਂ ਫਿੰਗਰਪ੍ਰਿੰਟ ਅਤੇ ਹੋਰ ਸਬੂਤ ਇਕੱਠੇ ਕੀਤੇ ਗਏ ਤਾਂ ਜੋ ਚੋਰਾਂ ਨੂੰ ਜਲਦ ਫੜਿਆ ਜਾ ਸਕੇ। ਫੋਨ ਉੱਤੇ ਗੱਲਬਾਤ ਰਾਹੀਂ ਐਸਐਚਓ ਪੰਕਜ ਕੁਮਾਰ ਹੋਰਾਂ ਦੱਸਿਆ ਕਿ ਮੌਕੇ ਤੇ ਫਿੰਗਰਪ੍ਰਿੰਟ ਅਤੇ ਡਾਗ ਸਕੁਐਡ ਟੀਮਾਂ ਵੱਲੋਂ ਸਬੂਤ ਇਕੱਠਾ ਕੀਤੇ ਗਏ ਹਨ ਅਤੇ ਸੀ.ਸੀ.ਟੀਵੀ ਕੈਮਰੇ ਦੀਆਂ ਫੁਟੇਜ ਵੀ ਲਈਆਂ ਗਈਆਂ ਹਨ ਅਤੇ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਜੇਕਰ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਇਲਾਕੇ ਵਿੱਚ ਇੱਕ ਤੋਂ ਬਾਅਦ ਇੱਕ ਚੋਰੀਆਂ ਹੋਈਆਂ ਹਨ, ਪਰ ਅਜੇ ਤੱਕ ਪੁਲਿਸ ਦੇ ਹੱਥ ਖਾਲੀ ਹਨ। ਭਾਵੇਂ ਪੁਲਿਸ ਵੱਲੋਂ ਬੜੀ ਹੀ ਗੰਭੀਰਤਾ ਨਾਲ ਚੋਰੀ ਦੀਆਂ ਵਾਰਦਾਤਾਂ ਨੂੰ ਸੁਲਝਾਉਣ ਲਈ ਭਰਪੂਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਪਰ ਚੋਰ ਕਦੋਂ ਕਾਬੂ ਆਉਂਦੇ ਹਨ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। News Charda Punjab ਲਈ ਧਰਮਚੰਦ, ਮੁਕੇਰੀਆਂ।
ਅਸੀਂ ਸੋ ਗਏ ਨਾ ਕੋਈ 10 ਕੁ ਵਜੇ, ਫਿਰ ਪਤਾ ਹੀ ਨਹੀਂ ਚੱਲਿਆ ਕੁਸਲਾ ਆਏ ਉਹ ਬਾਹਰ ਖਿੜਕੀ ਪੁੱਟ ਕੇ।
ਇਹ ਗ੍ਰਿਲ ਪੁੱਟੀ ਬਾਹਰ?
ਹਾਂਜੀ।
ਤੇ ਇਹ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਲਗਭਗ?
ਸਾਡਾ ਹੋ ਗਿਆ ਹੋਣਾ ਕੋਈ 30 ਕੁ ਲੱਖ ਰੁਪਏ ਦਾ।
ਸੋਨੇ ਗਹਿਣੇ ਹੋਰ?
ਹਾਂਜੀ।
ਨਕਦੀ ਵੀ ਸੀ?
ਹਾਂਜੀ, 1 ਲੱਖ ਕੁ ਰੁਪਇਆ ਥਾ।
ਔਰ ਕਿੰਨੇ ਕੁ ਲਗਭਗ ਗਹਿਣੇ ਸੀ, ਕਿੰਨੇ ਤੋਲੇ?
ਕੋਈ 25 ਕੁ ਤੋਲਾ ਸੋਨਾ ਹੋਣਾ।
ਤੇ
ਬੇਟੀ ਦੀ ਅਸੀਂ ਮੈਰਿਜ ਕੀਤੀ, ਉਹਦੇ ਵੀ ਇੱਥੇ ਹੀ ਸਾਰੇ, ਇੱਧਰੇ ਦੇ ਵੀ, ਉੱਧਰੇ ਦੇ ਵੀ।
ਅੱਛਾ, ਬੇਟੀ ਜੁਐਲਰੀ ਵੀ ਇੱਥੇ ਪਈ ਸੀ?
ਹਾਂਜੀ, ਬੇਟੀ ਦੀ ਵੀ, ਮੇਰੀ ਜਵੈਲਰੀ।
ਸਾਰੇ ਲੈ ਗਏ?
ਹਾਂਜੀ, ਸਾਰੇ ਲੈ ਗਏ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਇਹੀ ਕਰਦੇ ਹਾਂ ਅਸੀਂ ਮੰਗ, ਹੁਣ ਉਹਨਾਂ ਨੂੰ ਜਲਦੀ ਤੋਂ ਜਲਦੀ ਲੱਭਣ ਉਹ ਉਹਨਾਂ ਨੂੰ। ਚੋਰੀਆਂ ਵੱਧਦੀਆਂ ਪਈਆਂ ਨੇ ਸਾਰਿਆਂ ਘਰਾਂ, ਲਾਗੇ ਵੀ ਹੋਈ ਹੈ ਚੋਰੀ, ਦੋ ਘਰਾਂ 'ਚ ਕਰਕੇ ਗਏ ਨੇ ਉਹ ਚੋਰੀ। ਤੇ ਉਹ ਇਹੀ ਕਰਦੇ ਪਏ ਹਾਂ ਅਸੀਂ ਮੰਗ ਕਿ ਅੱਗੇ ਹੁਣ ਕਰਨ, ਅੱਗੇ ਕਾਰਵਾਈ ਪੁਲਿਸ ਕਰਨ।
ਸਰ, ਮੇਰਾ ਨਾਮ ਸੁਖਬੀਰ ਸਿੰਘ ਹੈ ਜੀ।
ਸੁਖਬੀਰ ਸਿੰਘ ਜੀ, ਅੱਜ ਕੀ ਜਿਹੜਾ ਚੋਰੀ ਦੀ ਵਾਰਦਾਤ ਹੋਈ ਹੈ, ਪੂਰੀ ਦੱਸੋ।
ਸਰ, ਆਪਣਾ ਰਾਤ ਤਕਰੀਬਨ ਆਪਾਂ ਕੋਈ ਤਕਰੀਬਨ 10:30, 11 ਵਜੇ ਆਪਾਂ ਸੁੱਤੇ ਹਾਂ ਜੀ। ਅਤੇ ਸਾਰੇ ਅਸੀਂ ਦਰਵਾਜ਼ੇ ਦਰਵੂਜੇ ਵਗੈਰਾ ਸਾਰੇ ਚੈੱਕ ਕਰਕੇ, ਬਾਹਰ ਗੇਟ ਨੂੰ ਲੋਕ ਲਗਾ ਕੇ, ਪਿੱਛੇ ਵਾਲਾ ਗੇਟ ਵਧੀਆ ਤਰੀਕੇ ਨਾਲ ਚੈੱਕ ਕਰਕੇ ਅਤੇ ਸੁੱਤੇ ਹਾਂ ਜੀ ਅਸੀਂ।
ਕੌਣ ਕੌਣ ਹੈ ਘਰ ਵਿੱਚ?
ਘਰ ਵਿੱਚ ਜੀ ਮੇਰੀ ਵਾਈਫ ਹੈ ਅਤੇ ਦੋ ਬੇਟੇ ਹੈ ਅਤੇ ਮੈਂ ਜੀ।
ਠੀਕ ਹੈ।
ਮਾਤਾ ਜੀ ਹੈਗੇ, ਉਹ ਗਏ ਸਿਸਟਰ ਕੋਲ ਜੀ। ਅਤੇ ਰਾਤ ਸੁੱਤੇ ਹਾਂ ਜੀ, ਸਵੇਰੇ ਕੋਈ ਤਕਰੀਬਨ ਉੱਠੇ ਹਾਂ, ਤਕਰੀਬਨ 5 ਕੁ ਵਜੇ ਉੱਠੇ ਹਾਂ ਅਤੇ ਉਹ ਦੇਖਿਆ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਇੱਕ ਸਾਈਡ ਦਾ। ਜਦੋਂ ਚੰਗੀ ਤਰ੍ਹਾਂ ਤਫਤੀਸ਼ ਨਾਲ ਦੇਖਿਆ ਤਾਂ ਉਹ ਜਾਲੀ ਸਾਡੀ ਵੱਢ ਕੇ ਅਤੇ ਚੋਰ ਪੂਜਾ ਰੂਮ ਤੋਂ ਹੋ ਕੇ ਬੈਡਰੂਮ 'ਚ, ਸਟੋਰ 'ਚ ਗਏ ਆ ਜੀ। ਅਤੇ ਸਾਡਾ ਮਤਲਬ ਗੋਲਡ ਸੀਗਾ ਪਿਆ ਜੀ।
ਕਿੰਨਾ ਗੋਲਡ ਸੀਗਾ?
ਕੋਈ 14 ਤੋਂ 15, 16 ਤੋਲੇ ਲਗਭਗ ਜੀ ਹੋਏਗਾ ਜੀ। ਕੋਈ 200 ਗ੍ਰਾਮ ਚਾਂਦੀ ਹੋਊਗੀ ਜੀ। ਕੋਈ ਕੈਸ਼ ਸੀਗਾ ਕੋਈ 35 ਜਾਂ 4 35,000 ਜਾਂ 40,000 ਦੇ ਕਰੀਬ ਜੀ।
ਠੀਕ ਹੈ।
ਉਹ ਸਾਰਾ ਲੈ ਗਏ ਆ ਜੀ। ਅਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਜੀ, ਉਹ ਆ ਗਈ ਆਪਣੀ ਉਹਨਾਂ ਨੇ।
ਇਹ ਇੱਕੋ ਰਾਤ ਵਿੱਚ ਦੋ ਘਰਾਂ 'ਚ ਚੋਰੀ ਹੋਈ ਪਤਾ ਲੱਗਾ?
ਹਾਂਜੀ ਸਰ, ਹਾਂਜੀ, ਇੱਕ ਸਾਡੇ ਮਤਲਬ ਇੱਕ ਸਾਡੇ ਚੋਰੀ ਹੋਈ ਹੈ ਜੀ। ਇੱਕ ਸਾਡੇ ਇੱਥੋਂ 200 ਮੀਟਰ ਦੂਰ ਹੈਗਾ ਘਰ ਜੀ।
ਉਹਨਾਂ ਦੇ ਘਰੋਂ ਵੀ ਕਹਿੰਦੇ 30 25-30 ਲੱਖ ਦਾ ਸੋਨਾ ਲੈ ਗਏ ਆ।
ਹਾਂਜੀ। ਹਾਂਜੀ, ਉਹਨਾਂ ਦੇ ਘਰੋਂ ਵੀ ਕੋਈ ਤਕਰੀਬਨ 25-30 ਲੱਖ ਦਾ ਸੋਨਾ ਲੈ ਗਏ ਆ ਜੀ। ਉਹਨਾਂ ਦੀ ਬੇਟੀ ਦਾ ਮੈਰਿਜ ਹੋਈ ਸੀਗੀ ਜੀ, ਹੁਣ ਕੋਈ ਥੋੜ੍ਹਾ ਚਿਰ ਹੀ ਹੋਇਆ ਸੀ, ਕੋਈ 2 ਕੁ ਮਹੀਨੇ। ਉਹਨਾਂ ਦਾ ਵੀ ਗੋਲਡ ਸੀਗਾ ਇੱਥੇ ਪਿਆ ਅਤੇ ਉਹਨਾਂ ਦਾ ਆਪਣਾ ਪੁਰਾਣਾ ਗੋਲਡ ਵੀ ਸੀਗਾ ਅਤੇ ਉਹ ਵੀ ਗੋਲਡ ਲੈ ਗਏ ਆ ਜੀ ਇੱਥੋਂ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਸਰ, ਮੰਗ ਮੈਂ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ ਕਿ ਚੋਰੀਆਂ ਜਿਹੜੀਆਂ ਬਹੁਤ ਵੱਧ ਗਈਆਂ ਨੇ। ਇਹ ਸਾਡੇ ਇੱਥੇ ਚੋਰੀ ਹੋਈ ਆ, ਤਲਵਾੜੇ ਚੋਰੀ ਹੋਈ ਆ, ਬੱਲੇ ਹੋਈ ਆ। ਮਤਲਬ ਜਿਹੜੇ ਚੋਰ ਹੈਗੇ ਗਰੋਹ, ਇਹ ਮਤਲਬ ਇੱਦਾਂ ਖੁੱਲ੍ਹੇਆਮ ਸ਼ਰੇਆਮ ਘੁੰਮ ਰਿਹਾ ਅਤੇ ਇਹਨਾਂ 'ਤੇ ਨੱਥ ਪਾਈ ਜਾਏ ਅਤੇ ਤਾਂ ਜੋ ਲੋਕਾਂ ਦਾ ਜੋ ਨੁਕਸਾਨ ਹੋਣਾ ਬਚ ਸਕੇ, ਮਤਲਬ ਬਚ ਜੇ। ਅਤੇ ਲੋਕ ਮਿਹਨਤ ਨਾਲ ਆਪਣੀ ਨਾਲ ਕਮਾਉਂਦੇ ਹੈਗੇ ਆ ਅਤੇ ਚੋਰ ਮਿੰਟਾਂ 'ਚ ਲੈ ਕੇ ਚਲੇ ਜਾਂਦੇ ਆ। ਅਸੀਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਏ, ਇਹਨਾਂ ਨੂੰ ਫੜਿਆ ਜਾਏ ਅਤੇ ਜਿਹੜਾ ਸਾਡਾ ਨੁਕਸਾਨ ਹੋਇਆ, ਚੋਰਾਂ ਨੂੰ ਫੜ ਕੇ ਸਾਡਾ ਜਿਹੜਾ ਹੈਗਾ ਸਮਾਨ ਸਾਨੂੰ ਵਾਪਸ ਕੀਤਾ ਜਾਏ ਜੀ।
ਹੈਲੋ, ਨਮਸਕਾਰ ਜੀ।
ਹੈਲੋ।
ਇਹ ਸਰ, ਮੇਰੀ ਗੱਲ SHO Hajipur ਨਾਲ ਹੋ ਰਹੀ ਜੀ?
ਹਾਂਜੀ ਹਾਂਜੀ।
ਸਰ, ਮੈਂ ਪੱਤਰਕਾਰ ਧਰਮਚੰਦ ਬੋਲਦਾ ਜੀ ਮੁਕੇਰੀਆਂ ਤੋਂ।
ਹਾਂਜੀ।
ਸਰ, ਥੋੜ੍ਹੀ ਜਿਹੀ ਜਾਣਕਾਰੀ ਲੈਣੀ ਸੀ ਕਿ ਆਪਾਂ ਨੰਗਲ ਬਿਹਾਲਾਂ ਵਿਖੇ ਜਿਹੜੀਆਂ ਚੋਰੀਆਂ ਹੋਈਆਂ, ਆਪਾਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਮੁਕੱਦਮਾ ਰਜਿਸਟਰ ਕਰਤਾ ਜੀ।
ਜੀ।
ਉਹਦੇ ਵਿੱਚ ਜਿੰਨੇ ਵੀ ਉੱਥੇ ਡੌਗ ਸਕੁਆਡ ਵਗੈਰਾ ਜੋ ਮੰਗਾਈ ਸੀ, ਫਿੰਗਰਪ੍ਰਿੰਟ ਟੀਮ ਮੰਗਾਈ ਸੀ।
ਜੀ।
ਉਹਦੇ ਵਿੱਚ ਜਿੰਨਾ ਵੀ ਕਲੂ ਮਿਲਦਾ, ਉਸ ਤਰ੍ਹਾਂ ਨਾਲ ਅਗਾਂਹ ਕਾਰਵਾਈ ਕਰਦੇ ਸੀ ਜੀ। ਠੀਕ ਹੈ ਜੀ।
ਇਹ ਸਰ
ਸੀਸੀਟੀਵੀ ਕੈਮਰੇ ਦੇਖੇ ਜਾ ਰਹੇ।
ਠੀਕ ਹੈ ਜੀ। ਇਹ ਸਰ, ਕਿੰਨਾ ਕੁ ਨੁਕਸਾਨ ਹੋਇਆ ਦੋਨਾਂ ਘਰਾਂ ਵਿੱਚ ਜੀ?
ਉਹਨਾਂ ਦੇ ਕਹਿਣ ਮੁਤਾਬਕ ਇੱਕ ਤਾਂ ਘਰ ਹੈਗਾ ਸੀ 22-23 ਤੋਲੇ ਸੋਨਾ ਕਹਿੰਦੇ ਜੀ, ਦੂਜੇ ਪਾਸੇ 13 14 ਤੋਲੇ ਸੋਨਾ ਕਹਿੰਦੇ ਜੀ। ਇੱਕ ਪਾਸੇ 40-50 ਹਜ਼ਾਰ ਰੁਪਏ ਕੈਸ਼, ਦੂਜੇ ਪਾਸੇ 35-40 ਹਜ਼ਾਰ ਰੁਪਏ ਕੈਸ਼।
ਠੀਕ ਹੈ ਜੀ।